ਇੱਕ ਨਾ ਮਸ਼ਹੂਰ ਸ਼ਹਿਰ ਹੁੰਦਾ ਆ, ਪੁਰਾਣਾ ਸ਼ਹਿਰ ਹੁੰਦਾ, ਅਤੇ ਉੱਥੇ ਇੱਕ ਵਪਾਰੀ ਵਪਾਰ ਕਰਨ ਆ ਜਾਂਦਾ ਅਤੇ ਵਪਾਰੀ ਬਹੁਤ ਅਮੀਰ ਹੁੰਦਾ ਅਤੇ ਉਹਦੇ ਤੋਂ ਨਾ ਇੱਕ ਸਿਪਾਹੀ ਰਿਸ਼ਵਤ ਮੰਗ ਲੈਂਦਾ ਆ ਅਤੇ ਉਹ ਉਹਨੂੰ ਰਿਸ਼ਵਤ ਦੇ ਵੀ ਦਿੰਦਾ ਆ। ਫਿਰ ਅੱਗੇ ਜਾ ਕੇ ਉਹਨੂੰ ਸੈਨਾਪਤੀ ਮਿਲਦਾ ਅਤੇ ਉਹ ਸਾਰੀ ਗੱਲ ਸੈਨਾਪਤੀ ਨੂੰ ਕਹਿੰਦਾ ਆ ਕਿ ਤੁਹਾਡੇ ਸਿਪਾਹੀ ਨੇ ਮੇਰੇ ਤੋਂ ਰਿਸ਼ਵਤ ਮੰਗੀ ਆ, ਅਤੇ ਸੈਨਾਪਤੀ ਨੂੰ ਕਹਿੰਦਾ ਕਿ ਕੁਛ ਕਰ। ਸੈਨਾਪਤੀ ਜਾਂਦਾ ਆ, ਸਿਪਾਹੀ ਨਾਲ ਗੱਲ ਕਰਦਾ ਅਤੇ ਆਪਣਾ ਹਿੱਸਾ ਲੈ ਕੇ ਚਲੇ ਜਾਂਦਾ ਅਤੇ ਕੁਛ ਕਰਦਾ ਨਹੀਂ। ਫਿਰ ਉਹਨੂੰ ਵਪਾਰੀ ਨੂੰ ਅੱਗੇ ਜਾ ਕੇ ਵਜ਼ੀਰ ਮਿਲਦਾ ਆ, ਉਹ ਵਜ਼ੀਰ ਨੂੰ ਕਹਿੰਦਾ ਆ ਕਿ ਤੇਰੇ ਸੈਨਾਪਤੀ ਨੇ ਅਤੇ ਸਿਪਾਹੀ ਨੇ ਮੇਰੇ ਤੋਂ ਰਿਸ਼ਵਤ ਲਈ ਆ, ਕੁਛ ਕਰੋ। ਹੈਂ, ਉਹ ਵੀ ਜਾਂਦਾ ਆ, ਆਪਣਾ ਹਿੱਸਾ ਲੈ ਕੇ ਚਲੇ ਜਾਂਦਾ ਅਤੇ ਕੁਛ ਕਰਦਾ ਨਹੀਂ। ਫਿਰ ਜਨਤਾ ਦਰਬਾਰ ਲੱਗਦਾ ਆ ਅਤੇ ਉਹ ਜਾਂਦਾ ਆ, ਰਾਜੇ ਨੂੰ ਕਹਿੰਦਾ ਆ ਕਿ ਤਿੰਨਾਂ ਜਾਣਿਆਂ ਨੇ ਮੇਰੇ ਤੋਂ ਰਿਸ਼ਵਤ ਲਈ ਆ, ਸਿਪਾਹੀ ਨੇ, ਵਜ਼ੀਰ ਨੇ ਅਤੇ ਸੈਨਾਪਤੀ ਨੇ, ਮੈਂ ਕੁਛ ਕਰ। ਉਹ ਕਹਿੰਦਾ ਮੈਂ ਕੁਛ ਕਰੂੰਗਾ। ਉਹ ਤਿੰਨਾਂ ਨੂੰ ਸੱਦਦਾ ਆ ਅਤੇ ਚਾਰੇ ਜਾਣੇ ਆਪਸ ਦੇ ਵਿੱਚ ਗੱਲ ਕਰਦੇ ਆ ਅਤੇ ਉਹ ਰਾਜੇ ਨੂੰ ਕਹਿੰਦੇ ਆ ਕਿ ਵਪਾਰੀ ਤੋਂ ਬਹੁਤ ਸਾਰਾ ਪੈਸਾ ਆ, ਆਪਾਂ ਨੂੰ ਬਹੁਤ ਸਾਰਾ ਫਾਇਦਾ ਹੋ ਸਕਦਾ ਆ। ਜਿਹੜਾ ਰਾਜਾ ਹੁੰਦਾ ਉਹ ਵੀ ਥੋੜ੍ਹਾ ਲਾਲਚੀ ਜਿਹਾ ਹੁੰਦਾ ਆ। ਉਹ ਕੀ ਕਰਦਾ ਆ, ਜਿਹੜਾ ਵਪਾਰੀ ਹੁੰਦਾ ਆ ਉਹਨੂੰ ਜੇਲ੍ਹ ਦੇ ਵਿੱਚ ਪਾ ਦਿੰਦਾ ਆ ਰਿਸ਼ਵਤ ਦੇਣ ਦੇ ਜੁਰਮ ਦੇ ਵਿੱਚ, ਹੈਂ, ਅਤੇ ਸਾਰਾ ਮਾਲ ਜ਼ਬਤ ਕਰ ਲੈਂਦਾ ਆ। ਇਹ ਸਾਰੀ ਘਟਨਾ ਜਿਹੜੀ ਆ ਉਹ ਆਪਣੇ ਮੁੰਡੇ ਨੂੰ ਕਿਸੇ ਤਰ੍ਹਾਂ ਪਹੁੰਚਾਉਂਦਾ ਆ ਵਪਾਰੀ ਕਿ ਮੇਰੇ ਨਾਲ ਇੱਦਾਂ ਦਾ ਹੋ ਗਿਆ ਆ। ਅਤੇ ਉਹ ਜਿਹੜਾ ਮੁੰਡਾ ਹੁੰਦਾ ਉਹ ਵੀ ਬਹੁਤ ਅਮੀਰ ਹੁੰਦਾ ਆ ਅਤੇ ਉਹ ਵੀ ਬਹੁਤ ਵੱਡਾ ਵਪਾਰੀ ਹੁੰਦਾ ਆ। ਉਹ ਬਹੁਤ ਸਾਰਾ ਮਾਲ ਲੈ ਕੇ ਫਿਰ ਸ਼ਹਿਰ ਦੇ ਵਿੱਚ ਆਉਂਦਾ ਆ, ਹੈਂ, ਅਤੇ ਸਾਰਾ ਆਪਣਾ ਕੰਮ ਸ਼ੁਰੂ ਕਰਨਾ ਸ਼ੁਰੂ ਕਰਦਾ ਅਤੇ ਉਹ ਸਿਪਾਹੀ ਨੂੰ ਰਿਸ਼ਵਤ ਦਿੰਦਾ ਆ, ਸੈਨਾਪਤੀ ਨੂੰ ਵੀ ਰਿਸ਼ਵਤ ਦਿੰਦਾ ਆ, ਵਜ਼ੀਰ ਨੂੰ ਵੀ ਰਿਸ਼ਵਤ ਦਿੰਦਾ ਆ, ਹੈਂ, ਅਤੇ ਉਹਨਾਂ ਨਾਲ ਚੰਗੀ ਦੋਸਤੀ ਕਰ ਲੈਂਦਾ ਆ। ਅਤੇ ਇਹ ਸਾਰਾ ਕਰਨ ਦੇ ਵਿੱਚ ਉਹਨੂੰ ਇੱਕ ਸਾਲ ਲੱਗ ਜਾਂਦਾ ਅਤੇ ਉਹਦਾ ਰੋਹਬ ਜੰਮ ਗਿਆ ਹੁੰਦਾ। ਫਿਰ ਉਹ ਤਿੰਨਾਂ ਦੀ ਮਦਦ ਦੇ ਨਾਲ ਰਾਜੇ ਨੂੰ ਗੱਦੀ ਤੋਂ ਲਾਹ ਦਿੰਦਾ ਅਤੇ ਆਪ ਗੱਦੀ ਦੇ ਉੱਤੇ ਬਹਿ ਜਾਂਦਾ ਆ। ਹੁਣ ਉਹ ਉੱਥੋਂ ਦਾ ਰਾਜਾ ਹੁੰਦਾ। ਫਿਰ ਉਹ ਆਪਣੇ ਪਿਓ ਨੂੰ ਜੇਲ੍ਹ 'ਚੋਂ ਬਾਹਰ ਕਢਾਉਂਦਾ ਆ ਅਤੇ ਜਦੋਂ ਉਹਦਾ ਪਿਓ ਜੇਲ੍ਹ 'ਚੋਂ ਬਾਹਰ ਆਉਂਦਾ ਆ, ਉਹ ਕਹਿੰਦਾ ਜਿਹੜੀ ਮੈਂ ਇੱਕ ਸਾਲ ਦੀ ਸਜ਼ਾ ਭੋਗੀ ਆ ਉਹ ਮੈਂ ਭੋਗੀ ਆ ਰਿਸ਼ਵਤ ਦੇਣ ਦੀ, ਹੈਂ, ਅਤੇ ਹੁਣ ਇਹਨਾਂ ਨੂੰ ਜਿਹੜੀ ਸਜ਼ਾ ਮਿਲੂਗੀ ਉਹ ਮਿਲੂਗੀ ਜਿਹੜੀ ਇਹਨਾਂ ਨੇ ਰਿਸ਼ਵਤ ਲਈ ਆ ਅਤੇ ਇੰਨਾ ਸਾਰਾ ਕੁਛ ਕੀਤਾ ਆ, ਹੈਂ, ਅਤੇ ਉਹ ਉਹਨਾਂ ਦਾ ਕਤਲ ਕਰਾ ਦਿੰਦਾ ਆ। ਅਤੇ ਉਹ ਕਹਿੰਦਾ ਆ ਕਿ ਅੱਜ ਤੋਂ ਬਾਅਦ ਜਿਹੜਾ ਵੀ ਇੱਥੇ ਰਿਸ਼ਵਤ ਦਿੰਦਾ ਜਾਂ ਲੈਂਦਾ ਫੜਿਆ ਗਿਆ ਉਹਦਾ ਕਤਲ ਹੀ ਹੋਊਗਾ, ਉਹਨੂੰ ਜੇਲ੍ਹ 'ਚ ਨਹੀਂ ਪਾਇਆ ਜਾਊਗਾ, ਕਿਉਂਕਿ ਕੋਈ ਵੀ ਬੰਦਾ ਜੇਲ੍ਹ 'ਚੋਂ ਆ ਕੇ ਗੱਦੀ ਬਦਲ ਸਕਦਾ ਆ, ਇਸ ਕਰਕੇ।